ਸੁਖਮਨ ਦੀ, ਓ ਜਾਂਦਾ ਸੁਖਮਨ। ਖੁੱਲ੍ਹ ਕੇ ਮਾਰ ਦਿਓ। 1000 ਪ੍ਰਬੰਧਕ ਕਮੇਟੀ ਵੱਲੋਂ, 1000 ਮਾਲਵਾ ਟੀਵੀ ਵੱਲੋਂ। ਜੇ ਫਰੰਦੀਪੁਰੀਆ ਜੱਫਾ ਲਾਊਗਾ, ਫਰੰਦੀਪੁਰੀਆ ਜੱਫਾ ਲਾਊਗਾ, ਐਨ ਮਾਣ ਸਤਿਕਾਰ ਹੋਣਗੇ। ਪ੍ਰਬੰਧਕ ਕਮੇਟੀ ਵੀ ਤੱਕਦੀ ਆ। ਓ ਕਬੱਡੀ ਸੁਖਮਨ ਦੀ, ਸੁਖਮਨ ਦੀ, ਸੁਖਮਨ ਦੀ, ਓ ਜਾਂਦਾ ਸੁਖਮਨ। ਓ ਤਾੜੀ ਮਾਰ ਦਿਓ ਖੁੱਲ੍ਹ ਕੇ ਹੁਣ ਮਾਝੇ ਵਾਲਿਓ। ਮਾਲਵਾ ਟੀਵੀ ਵੱਲੋਂ 1000 ਆ ਗਿਆ ਸੁਖਮਨ ਦੇ, 1000 ਆ ਗਿਆ ਸੁਖਮਨ ਦਾ। ਪ੍ਰਬੰਧਕ ਕਮੇਟੀ ਵੱਲੋਂ 1000 ਮਾਲਵਾ ਟੀਵੀ ਵੱਲੋਂ ਹੋਊਗਾ। ਦੂਜੀ ਕਬੱਡੀ ਪੈ ਗਈ ਹੈ ਮਾਲਵਾ ਟੀਵੀ ਵਾਲਿਓ ਤੁਹਾਡੀ, ਤੇ ਪਹਿਲੀ ਪ੍ਰਬੰਧਕ ਕਮੇਟੀ ਦੀ। 500 ਕਮਲਜੀਤ ਸਿੰਘ ਹੋਣਾਂ ਵੱਲੋਂ ਲੱਗਿਆ। ਲਓ ਗਲਾਲੀਪੁਰੀਆ ਦੁੱਲਾ, ਦੁੱਲਾ, ਦੁੱਲਾ। ਇਹ ਆ ਗਲਾਲੀਪੁਰੀਏ ਸਰਪੰਚਾਂ ਦਾ ਪੁੱਤ ਐ। ਐਨ ਮੁੱਲ ਮੋੜੀ ਆਉਂਦਾ ਜੱਟ। ਬੰਨ ਇਸ਼ਾਰੇ ਕਰਦਾ ਕਿ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੋਇਆ। ਖੇਡ ਦੇ ਮੈਦਾਨ ਦੇ ਵਿੱਚ ਚੋਹਲਾ ਸਾਹਿਬ ਦੀ ਧਰਤੀ, ਦੱਸਣ ਦੀ ਲੋੜ ਨਹੀਂ ਪੈਂਦੀ, ਦੱਸਣ ਦੀ ਲੋੜ ਨਹੀਂ ਪੈਂਦੀ। ਇਹ ਆ ਚੋਹਲਾ ਸਾਹਿਬ ਦੀ ਧਰਤੀ, ਬਾਬੇ ਕਪੂਰ ਸਿਉਂ ਦਾ ਵੱਡਾ ਪੋਤਾ ਕਬੱਡੀ ਪਾ ਰਿਹਾ, ਛੋਟਾ ਕੈਨੇਡਾ ਅਮਰੀਕਾ ਦੇ ਵਿੱਚ ਚਰਚੇ ਕਰਾ ਰਿਹਾ ਤੇ ਮੁੰਡਾ ਪੰਜਾਬ।